ਆਈਸ ਰੇਡ ਨਾਲ ਕੰਸਟਰਕਸ਼ਨ ਇੰਡਸਟਰੀ ਨੂੰ ਕਾਫੀ ਘਾਟਾ ਸਹਿਣਾ ਪੈ ਰਿਹਾ ਹੈ। ਲੇਬਰ ਸ਼ਾਰਟੇਜ ਹੁਣ ਪਰੇਸ਼ਾਨ ਕਰਨ ਲੱਗੀ ਹੈ। ਵੱਖ-ਵੱਖ ਕੰਪਨੀਆਂ ਦਾ ਕਹਿਣਾ ਹੈ ਕਿ ਪ੍ਰੋਜੈਕਟ ਡਿਲੇ ਹੋ ਰਹੇ ਨੇ, ਵਾਧੂ ਖਰਚ ਕੰਪਨੀ ਨੂੰ ਪੇ ਕਰਨਾ ਪੈ ਰਿਹਾ ਹੈ। ਕੰਸਟਰਕਸ਼ਨ ਵਰਕਰ ਜ਼ਿਆਦਾਤਰ ਲੁੱਕ ਛਿਪ ਕੇ ਸਮਾਂ ਲੰਘਾ ਰਹੇ ਨੇ। ਖਾਲੀ ਸਥਾਨਾਂ ਤੇ ਕੰਮ ਕਰਨ ਤੋਂ ਡਰਦੇ ਨੇ। ਉਹਨਾਂ ਨੂੰ ਡਰ ਹੈ ਕਿਤੇ ਡਿਪੋਰਟ ਨਾ ਕਰ ਦੇਣ। ਪਰ ਦੂਜੇ ਪਾਸੇ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦਾ ਮੰਨਣਾ ਹੈ ਕਿ ਵਰਕਰ ਦਾ ਹੁਣ ਸ਼ੋਸ਼ਣ ਘਟਿਆ ਹੈ ਤੇ ਮਨੁੱਖੀ ਤਸਕਰੀ ਕਾਬੂ ਵਿੱਚ ਆਈ ਹੈ। ਆਓ ਜਾਣੀਏ ਕੀ ਹੈ ਮੌਜੂਦਾ ਹਾਲਾਤ, ਦੇਖਦੇ ਹਾਂ ਡਿਟੇਲਡ ਰਿਪੋਰਟ। ਅਲਬਾਮਾ ਦੇ ਖੁੱਲ੍ਹੇ ਅਸਮਾਨ 'ਚ 84,000 ਸਕੁਅਰ ਫੀਟ ਵਾਲੀ ਥਾਂ ਤੇ ਰੀਕ੍ਰੀਏਸ਼ਨ ਸੈਂਟਰ ਦੀ ਉਸਾਰੀ ਕੀਤੀ ਜਾ ਰਹੀ ਸੀ, ਪਰ ਹੁਣ ਇਹ ਸਾਈਟ ਸੁੰਨਸਾਨ ਹੈ। ਇੱਕ ਮਹੀਨਾ ਪਹਿਲਾਂ ਇੱਥੇ 20 ਮਿਲੀਅਨ ਦਾ ਪ੍ਰੋਜੈਕਟ ਚੱਲ ਰਿਹਾ ਸੀ, ਜੋ ਕਿ ਟਰੈਕ ਤੇ ਸੀ। 1 ਨਵੰਬਰ ਨੂੰ ਇਹ ਪ੍ਰੋਜੈਕਟ ਪੂਰਾ ਹੋਣਾ ਸੀ, ਪਰ ਹੁਣ ਇਹ 3 ਹਫ਼ਤਿਆਂ ਦਾ ਹੋਰ ਵਾਧੂ ਸਮਾਂ ਲਏਗਾ। ਕੰਸਟਰਕਸ਼ਨ ਸੁਪਰਡੈਂਟ ਦੀ ਚਿੰਤਾ ਵੱਧ ਰਹੀ ਹੈ। ਉਸ ਦਾ ਕਹਿਣਾ ਹੈ ਕਿ ਅੱਧਿਓਂ ਵੱਧ ਵਰਕਰ ਕੰਮ ਤੇ ਨਹੀਂ ਆ ਰਹੇ। ਆਈਸ ਰੇਡ ਕਾਰਨ ਬਹੁਤਿਆਂ ਨੇ ਕੰਮ ਤੇ ਆਉਣਾ ਬੰਦ ਕਰ ਦਿੱਤਾ ਹੈ, ਜਦਕਿ ਇਮੀਗ੍ਰੇਸ਼ਨ ਏਜੰਟਸ ਨੇ ਹੋਰ ਕੰਮ ਵਾਲੀਆਂ ਥਾਵਾਂ ਤੇ ਰੇਡ ਵਧਾ ਦਿੱਤੀ ਹੈ। ਖਬਰ ਏਜੰਸੀ ਰਾਇਟਰਸ ਦੇ ਸਰਕਾਰੀ ਡਾਟਾ ਦੇ ਅਨੁਸਾਰ farm worker, restaurant staff, meat packer ਤੇ ਡੇ ਲੇਬਰ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਨੇ। ਵੱਖ-ਵੱਖ ਕੰਸਟਰਕਸ਼ਨ ਅਧਿਕਾਰੀਆਂ ਤੇ ਸਾਈਟ ਸੁਪਰਵਾਈਜ਼ਰਾਂ ਦੇ ਨਾਲ ਗੱਲਬਾਤ ਕੀਤੀ ਗਈ। ਉਹਨਾਂ ਦੱਸਿਆ ਕਿ ਸਕਿਲਡ ਲੇਬਰ ਦੀ ਬਹੁਤ ਘਾਟ ਪੈ ਗਈ ਹੈ, ਪ੍ਰੋਜੈਕਟ ਰੁਕ ਗਏ ਨੇ। ਉਹਨਾਂ ਦੱਸਿਆ ਕਿ ਹਾਲੇ ਪੈਣ ਵਾਲੇ ਘਾਟੇ ਨੂੰ ਪਹਿਲਾਂ ਹੀ ਦੱਸਿਆ ਨਹੀਂ ਜਾ ਸਕਦਾ, ਪਰ ਸਥਿਤੀ ਚਿੰਤਾਜਨਕ ਹੈ। ਕੁਝ ਵਰਕਰਾਂ ਨੇ ਰਾਇਟਰਸ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਉਹ ਪਹਿਲਾਂ ਟੈਕਸਸ ਤੇ ਫਿਰ ਫਲੋਰੀਡਾ 'ਚ ਸਨ, ਉੱਥੇ ਰੇਡ ਵੱਧ ਗਈਆਂ। ਇਸੇ ਤਰ੍ਹਾਂ ਵਾਸ਼ਿੰਗਟਨ, ਲੁਧਿਆਣਾ ਤੇ ਕੈਲੀਫੋਰਨੀਆ 'ਚ ਵੀ ਰੇਡ ਵੱਧ ਗਈਆਂ। ਇੱਕ ਅੰਦਾਜ਼ੇ ਮੁਤਾਬਕ ਅਮਰੀਕਾ 'ਚ 11 ਮਿਲੀਅਨ ਲੋਕ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਨੇ। ਇਹਨਾਂ ਵਿੱਚੋਂ 1.4 ਮਿਲੀਅਨ ਕੰਸਟਰਕਸ਼ਨ ਵਰਕ ਦੇ ਨਾਲ ਜੁੜੇ ਹੋਏ ਆ। ਇਮੀਗ੍ਰੇਸ਼ਨ ਸਖਤੀ ਨੂੰ ਦੇਖਦਿਆਂ ਪ੍ਰੈਜ਼ੀਡੈਂਟ ਟਰੰਪ ਦੀ ਪਬਲਿਕ ਅਪਰੂਵਲ ਰੇਟਿੰਗ 41% ਰਹਿ ਗਈ ਆ, ਘਟ ਗਈ ਆ ਕਾਫੀ। ਰਾਇਟਰਸ ਦੇ ਇੱਕ ਸਰਵੇ ਨੇ ਇਹ ਖੁਲਾਸਾ ਕੀਤਾ। ਹਾਲਾਂਕਿ ਆਈਸ ਅਧਿਕਾਰੀਆਂ ਦਾ ਮੰਨਣਾ ਹੈ ਕਿ ਮਨੁੱਖੀ ਸੁਰੱਖਿਆ ਤੇ ਮਨੁੱਖੀ ਸ਼ੋਸ਼ਣ ਨੂੰ ਰੋਕਣ ਲਈ ਅਜਿਹਾ ਕਰਨਾ ਜ਼ਰੂਰੀ ਸੀ ਤੇ ਉਹੀ ਕੀਤਾ ਗਿਆ। ਇਸ ਸਾਈਟ ਦੇ ਸੁਪਰਡੈਂਟ ਰਬਰਟਸਨ ਦਾ ਕਹਿਣਾ ਹੈ ਕਿ ਉਹਨਾਂ ਨੂੰ ਰੋਜ਼ਾਨਾ ਦਾ $4000 ਦਾ ਘਾਟਾ ਪੈ ਰਿਹਾ ਹੈ। ਉਸ ਦਾ ਕਹਿਣਾ ਹੈ ਕਿ ਮੈਂ ਟਰੰਪ ਦਾ ਸਪੋਰਟਰ ਰਿਹਾ ਹਾਂ, ਪਰ ਰੇਡ ਕਰਨਾ ਇਸ ਦਾ ਇੱਕਮਾਤਰ ਹੱਲ ਨਹੀਂ ਹੈ। ਹਾਲਾਂਕਿ ਵਰਕਰ ਪਹਿਲਾਂ ਹੀ ਈ-ਵੈਰੀਫਾਈਡ ਹਨ, ਪਰ ਜ਼ਿਆਦਾਤਰ ਵਰਕਰਾਂ ਨੂੰ ਡਰ ਹੈ ਕਿ ਉਹਨਾਂ ਨੂੰ ਸਿਰਫ ਰੰਗ ਦੇ ਆਧਾਰ ਤੇ ਟਾਰਗੇਟ ਕੀਤਾ ਜਾ ਰਿਹਾ ਹੈ, ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਇਹ ਡਰ ਉਹਨਾਂ ਦੇ ਮਨ ਅੰਦਰ ਘਰ ਕਰ ਗਿਆ ਹੈ। ਕੰਪਨੀ ਦਾ ਕਹਿਣਾ ਕਿ ਇੰਨੀ ਜਲਦੀ ਮੈਕਸੀਕੋ ਤੇ ਸਾਊਥ ਅਮਰੀਕੀ ਸਕਿੱਲ ਨੂੰ ਨੇਟਿਵ ਅਮਰੀਕੀ ਲੋਕਾਂ ਦੇ ਵਿੱਚੋਂ ਨਹੀਂ ਤਲਾਸ਼ਿਆ ਜਾ ਸਕਦਾ, ਨਹੀਂ ਤਰਾਸ਼ਿਆ ਜਾ ਸਕਦਾ। ਨੇਟਿਵ ਲੋਕਾਂ ਨੂੰ ਕੰਸਟਰਕਸ਼ਨ ਦੀ ਜ਼ਰੂਰੀ ਸਕਿੱਲ ਦੀ ਪਿਛਲੇ 40 ਸਾਲਾਂ ਤੋਂ ਕੋਈ ਵੱਡੀ ਟ੍ਰੇਨਿੰਗ ਨਹੀਂ ਦਿੱਤੀ ਗਈ। ਕੁਝ ਕੰਪਨੀਆਂ ਹੁਣ ਹਟ ਰਹੇ ਵਰਕਰ ਨੂੰ ਜ਼ਿਆਦਾ ਤਨਖਾਹ ਦਾ ਲਾਲਚ ਦੇ ਕੇ ਕੰਮ ਤੇ ਬੁਲਾ ਰਹੀਆਂ ਨੇ। ਆਈਸ ਰੇਡਸ ਕਾਰਨ ਬਚੇ ਹੋਏ ਵਰਕਰ ਵੀ ਵੱਧ ਤਨਖਾਹ ਮੰਗਣ ਲੱਗੇ ਨੇ। ਟ੍ਰੇਡ ਐਸੋਸੀਏਸ਼ਨਜ਼ ਵਿਦੇਸ਼ੀ ਕਾਮਿਆਂ ਨੂੰ ਹੀ ਤਰਜੀਹ ਦੇਣ ਦੇ ਨਵੇਂ ਨਿਯਮ ਬਣਾਉਣ ਦੀ ਵਕਾਲਤ ਕਰ ਰਹੀਆਂ ਨੇ, ਬਸ਼ਰਤੇ ਕਿ ਟਾਈਟ ਬੈਕਗ੍ਰਾਉਂਡ ਚੈੱਕ ਕੀਤੀ ਜਾਵੇ।
ਪਰ ਕੰਸਟਰਕਸ਼ਨ ਫੀਲਡ ਵਿੱਚ ਪਿਛਲੇ 40 ਸਾਲਾਂ ਤੋਂ ਮੂਲ ਅਮਰੀਕੀ ਲੋਕਾਂ ਨੂੰ ਟ੍ਰੇਨ ਕਰਨ ਲਈ ਕਦੇ ਕੋਈ ਬਹੁਤੀ ਕੋਸ਼ਿਸ਼ ਨਹੀਂ ਕੀਤੀ ਗਈ। ਕਾਮਿਆਂ ਦਾ ਡੈਲੀਗੇਸ਼ਨ ਵਾਸ਼ਿੰਗਟਨ ਗਿਆ ਸੀ, ਪਰ ਸੁਝਾਅ ਇਹ ਮਿਲਿਆ ਕਿ ਟਰੰਪ ਚਾਹੁੰਦੇ ਨੇ ਕਿ ਵਿਦੇਸ਼ੀ ਕਾਮਿਆਂ ਦੀ ਥਾਂ ਤੇ ਨੇਟਿਵ ਵਰਕਰ ਨੂੰ ਤਰਜੀਹ ਦਿੱਤੀ ਜਾਵੇ, ਤਾਂ ਜੋ ਉਹਨਾਂ ਨੂੰ ਹੈਲਥ ਇੰਸ਼ੋਰੈਂਸ ਬੈਨੀਫਿਟ ਹੈ ਉਹ ਦਿੱਤੇ ਜਾ ਸਕਣ। ਇਸੇ ਤਰ੍ਹਾਂ ਦੀ ਹੋਰ ਅਪਡੇਟ ਚਾਹੁੰਦੇ ਹੋ ਤਾਂ ਚੈਨਲ ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਜਲਦੀ ਮਿਲਾਂਗੇ, ਹੱਸਦੇ ਵਸਦੇ ਰਹੋ, ਜ਼ਿੰਦਗੀ ਜ਼ਿੰਦਾਬਾਦ।